ਸਤਿ ਸ਼੍ਰੀ ਅਕਾਲ। ਅੱਜ ਸਾਡੇ ਸਾਹਮਣੇ ਇੱਕ ਬਹੁਤ ਹੀ ਅਮ ਡੂੰਘਾ ਵਿਚਾਰ ਹੈ।
ਸਤਿ ਸ੍ਰੀ ਅਕਾਲ। ਇਹ ਵਿਚਾਰ ਅਕਾਲ ਮੂਰਤ, ਦੀ ਇਟਰਨਲ ਫਾਰਮ ਨਾਮਕ ਲਿਖਤ ਵਿੱਚੋਂ ਲਿਆ ਗਿਆ ਹੈ।
ਹਾਂਜੀ, ਤੇ ਇਹ ਦੋ ਸ਼ਬਦਾਂ ਤੇ ਟਿਕਿਆ ਹੈ, ਮੂਰਤ ਯਾਨੀ ਇੱਕ ਸਰੂਪ, ਇੱਕ ਹੋਂਦ, ਅਤੇ ਦੂਜਾ ਅਕਾਲ ਯਾਨੀ ਸਮੇਂ ਤੋਂ ਬਾਹਰ।
ਹੂੰ ਤੇ ਇੱਥੇ ਆ ਕੇ ਹੀ ਦਿਮਾਗ ਥੋੜਾ ਘੁੰਮ ਜਾਂਦਾ ਹੈ। ਇੱਕ ਸਰੂਪ, ਇੱਕ ਹੋਂਦ ਭਲਾ ਸਮੇਂ ਤੋਂ ਬਿਨਾਂ ਕਿਵੇਂ ਹੋ ਸਕਦੀ ਹੈ?
ਬਿਲਕੁਲ, ਇਹ ਸੱਚਮੁੱਚ ਇੱਕ ਬੁਨਿਆਦੀ ਪਹੇਲੀ ਹੈ। ਹਰ ਚੀਜ਼ ਜਿਸ ਨੂੰ ਅਸੀਂ ਜਾਣਦੇ ਹਾਂ, ਉਹ ਤਾਂ ਸਮੇਂ ਵਿੱਚ ਹੀ ਬਣਦੀ ਹੈ, ਫਿਰ ਬਦਲਦੀ ਹੈ ਤੇ ਫਿਰ ਖਤਮ ਹੋ ਜਾਂਦੀ ਹੈ।
ਹਾਂ, ਕਿਉਂਕਿ ਇਹ ਸਾਡੀ ਸਮਝ ਦੀਆਂ ਜੋ ਹੱਦਾਂ ਨੇ, ਉਹਨਾਂ ਨੂੰ ਚੁਣੌਤੀ ਦਿੰਦੀ ਹੈ। ਸਾਡਾ ਪੂਰਾ ਤਜਰਬਾ ਹੀ ਸਮੇਂ ਦੇ ਤਾਗੇ ਵਿੱਚ ਪਰੋਇਆ ਹੋਇਆ ਹੈ।
ਤਾਂ ਅੱਜ ਦੀ ਸਾਡੀ ਗੱਲਬਾਤ ਇਸੇ ਗੁੱਥੀ ਨੂੰ ਅਮ ਸੁਲਝਾਉਣ ਦੀ ਇੱਕ ਕੋਸ਼ਿਸ਼ ਕਰੇਗੀ।
ਹਾਂ, ਇਸ ਤੋਂ ਬਾਹਰ ਦੀ ਕਿਸੇ ਹਕੀਕਤ ਨੂੰ ਸਮਝਣਾ ਸੌਖਾ ਨਹੀਂ ਹੈ।
ਠੀਕ ਹੈ, ਚਲੋ ਫਿਰ ਇਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਸਾਰੇ ਮੋਟੇ ਤੌਰ ਤੇ ਤਾਂ ਜਾਣਦੇ ਹਾਂ ਕਿ ਅਕਾਲ ਮੂਰਤ ਦਾ ਮਤਲਬ ਕਾਲ ਰਹਿਤ ਸਰੂਪ ਹੈ।
ਹਾਂ, ਇੱਕ ਆਮ ਜਿਹਾ ਅਰਥ।
ਪਰ ਪਹਿਲੇ ਸ਼ਬਦ ਤੇ ਥੋੜਾ ਹੋਰ ਗੌਰ ਕਰੀਏ। ਅਕਾਲ, ਇਹ ਸਿਰਫ ਅਮਰ ਜਾਂ ਇਮੋਰਟਲ ਹੋਣ ਤੋਂ ਤਾਂ ਕਿਤੇ ਵੱਧ ਹੈ, ਹੈ ਨਾ?
ਬਹੁਤ ਜ਼ਿਆਦਾ।
ਕਿਉਂਕਿ ਅਮਰ ਹੋਣ ਦਾ ਮਤਲਬ ਤਾਂ ਇਹ ਹੋਇਆ ਕਿ ਕੋਈ ਸਮੇਂ ਦੇ ਅੰਦਰ ਹਮੇਸ਼ਾ ਲਈ ਜੀ ਰਿਹਾ ਹੈ।
ਬਿਲਕੁਲ ਸਹੀ ਨੁਕਤੇ ਤੇ ਉਂਗਲੀ ਰੱਖੀ ਹੈ ਤੁਸੀਂ।
ਜਦਕਿ ਅਕਾਲ ਤਾਂ ਸਮੇਂ ਦੀ ਪੂਰੀ ਖੇਡ ਤੋਂ ਹੀ ਬਾਹਰ ਹੈ।
ਹਾਂ, ਇਹ ਫਰਕ ਬਹੁਤ ਬਹੁਤ ਜ਼ਰੂਰੀ ਹੈ ਸਮਝਣਾ। ਦੇਖੋ, ਜਿਵੇਂ ਸਾਡਾ ਸਰੋਤ ਦੱਸਦਾ ਹੈ, ਅਕਾਲ ਸੰਸਕ੍ਰਿਤ ਦੇ ਦੋ ਸ਼ਬਦਾਂ ਤੋਂ ਬਣਿਆ ਹੈ।
ਅੱਛਾ।
ਅ, ਜਿਸ ਦਾ ਮਤਲਬ ਹੈ ਨਹੀਂ, ਅਤੇ ਕਾਲ, ਜਿਸ ਦਾ ਮਤਲਬ ਹੈ ਸਮਾਂ ਜਾਂ ਮੌਤ।
ਤਾਂ ਸਮੇਂ ਤੋਂ ਰਹਿਤ?
ਹਾਂ, ਇਸ ਦਾ ਮਤਲਬ ਹੈ ਉਹ ਹੋਂਦ ਜਿਸ ਤੇ ਸਮੇਂ ਦਾ ਕਾਨੂੰਨ ਲਾਗੂ ਹੀ ਨਹੀਂ ਹੁੰਦਾ। ਉਹ ਨਾ ਕਦੇ ਜਵਾਨ ਹੁੰਦਾ ਹੈ, ਨਾ ਕਦੇ ਬੁੱਢਾ ਹੁੰਦਾ ਹੈ।
ਜਨਮ ਮਰਨ ਦੇ ਚੱਕਰ ਤੋਂ ਪਰੇ?
ਬਿਲਕੁਲ, ਉਹ ਸਭ ਉਸ ਲਈ ਬੇਮਾਇਨੇ ਹਨ। ਇਹ ਇੱਕ ਸਥਿਰ, ਕਦੇ ਨਾ ਬਦਲਣ ਵਾਲੀ ਹਕੀਕਤ ਹੈ। ਜਿਵੇਂ ਤੁਸੀਂ ਕਿਹਾ, ਇੱਕ ਅਮਰ ਜੀਵ ਸ਼ਾਇਦ ਸਮੇਂ ਦੇ ਸਮੁੰਦਰ ਵਿੱਚ ਹਮੇਸ਼ਾ ਤੈਰਦਾ ਰਹੇ।
ਹੂੰ।
ਪਰ ਅਕਾਲ ਹਸਤੀ ਉਹ ਸਮੁੰਦਰ ਖੁਦ ਹੈ, ਜਿਸ ਵਿੱਚ ਸਭ ਕੁਝ ਵਾਪਰ ਰਿਹਾ ਹੈ, ਪਰ ਉਹ ਆਪ ਇਸ ਵਹਾਅ ਤੋਂ ਬਿਲਕੁਲ ਪਰੇ ਹੈ।
ਠੀਕ ਹੈ, ਅਕਾਲ ਦਾ ਮਤਲਬ ਸਮਝ ਆ ਗਿਆ, ਸਮੇਂ ਦੇ ਨਿਯਮਾਂ ਤੋਂ ਪੂਰੀ ਤਰ੍ਹਾਂ ਬਾਹਰ। ਪਰ ਫਿਰ ਆਂਦਾ ਹੈ ਦੂਜਾ ਸ਼ਬਦ ਮੂਰਤ।
ਹਾਂ।
ਅਤੇ ਇਹ ਇਸ ਨੂੰ ਹੋਰ ਵੀ ਗੁੰਝਲਦਾਰ ਬਣਾ ਦਿੰਦਾ ਹੈ। ਮੂਰਤ ਤਾਂ ਇੱਕ ਆਕਾਰ, ਇੱਕ ਸਰੂਪ ਹੁੰਦਾ ਹੈ, ਇੱਕ ਹੋਂਦ ਹੁੰਦੀ ਹੈ।
ਸਹੀ ਗੱਲ ਹੈ।
ਤੇ ਹਰ ਸਰੂਪ ਤਾਂ ਸਮੇਂ ਵਿੱਚ ਹੀ ਬਣਦਾ ਹੈ ਤੇ ਵਿਗੜਦਾ ਹੈ। ਮੇਰੇ ਲਈ ਤਾਂ ਅਸਲ ਬੁਝਾਰਤ ਇੱਥੋਂ ਸ਼ੁਰੂ ਹੁੰਦੀ ਹੈ। ਇਹ ਤਾਂ ਉਲਟ ਗੱਲ ਲੱਗਦੀ ਹੈ।
ਦੇਖੋ, ਇਹ ਇੱਕ ਕੁਦਰਤੀ ਉਲਝਣ ਹੈ, ਕਿਉਂਕਿ ਆਮ ਭਾਸ਼ਾ ਵਿੱਚ ਮੂਰਤ ਦਾ ਮਤਲਬ ਅਸੀਂ ਕਿਸੇ ਬੁੱਤ ਜਾਂ ਤਸਵੀਰ ਤੋਂ ਲੈ ਲੈਂਦੇ ਹਾਂ।
ਹਾਂ, ਆਮ ਤੌਰ ਤੇ ਤਾਂ ਇਹੀ ਸੋਚਦੇ ਹਾਂ।
ਪਰ ਇਸ ਲਿਖਤ ਦੇ ਸੰਦਰਭ ਵਿੱਚ ਮੂਰਤ ਦਾ ਅਰਥ ਬਹੁਤ ਡੂੰਘਾ ਹੈ। ਇੱਥੇ ਇਸ ਦਾ ਮਤਲਬ ਹੈ ਹੋਂਦ, ਵਜੂਦ, ਬੀਇੰਗ ਜਾਂ ਕਹਿ ਲਓ ਐਗਜ਼ਿਸਟੈਂਸ।
ਅੱਛਾ, ਹੋਂਦ।
ਹਾਂ, ਇਹ ਕਿਸੇ ਭੌਤਿਕ ਸ਼ਕਲ ਦੀ ਗੱਲ ਨਹੀਂ ਹੈ, ਸਗੋਂ ਹੋਣ ਦੀ ਅਵਸਥਾ ਦੀ ਗੱਲ ਹੈ। ਤੇ ਸਵਾਲ ਇਹ ਬਣਦਾ ਹੈ ਕਿ ਕੀ ਕੋਈ ਚੀਜ਼ ਸਮੇਂ ਤੋਂ ਬਾਹਰ ਹੋ ਸਕਦੀ ਹੈ?
ਹਾਂ, ਇਹੀ ਅਸਲ ਸਵਾਲ ਹੈ।
ਕਿਉਂਕਿ ਸਾਡਾ ਤਜਰਬਾ ਤਾਂ ਇਹੀ ਕਹਿੰਦਾ ਹੈ ਕਿ ਹੋਣਾ ਇੱਕ ਪ੍ਰਕਿਰਿਆ ਹੈ, ਇੱਕ ਪ੍ਰੋਸੈਸ ਹੈ।
ਹੂੰ
ਇੱਕ ਬੀਜ ਹੁੰਦਾ ਹੈ, ਫਿਰ ਉਹ ਪੌਦਾ ਬਣ ਜਾਂਦਾ ਹੈ। ਹਰ ਚੀਜ਼ ਇੱਕ ਸਟੇਟ ਆਫ ਬਿਕਮਿੰਗ ਵਿੱਚ ਹੈ। ਪਰ ਤੁਸੀਂ ਇੱਕ ਅਜਿਹੀ ਹੋਂਦ ਦੀ ਗੱਲ ਕਰ ਰਹੇ ਹੋ ਜੋ ਸਿਰਫ ਇਜ਼ ਹੈ, ਬਿਕਮਸ ਨਹੀਂ।
ਬਿਲਕੁਲ ਬਿਲਕੁਲ ਇਹੀ ਨੁਕਤਾ ਹੈ। ਸਰੋਤ ਇਸ ਨੂੰ ਸਮਝਾਉਣ ਲਈ ਸਿਰਜਣਹਾਰ ਅਤੇ ਸ੍ਰਿਸ਼ਟੀ ਦੀ ਇੱਕ ਬਹੁਤ ਵਧੀਆ ਉਦਾਹਰਣ ਦਿੰਦਾ ਹੈ।
ਕਿਵੇਂ?
ਤੁਸੀਂ ਸੋਚੋ, ਇੱਕ ਕੰਪਿਊਟਰ ਗੇਮ ਡਿਜ਼ਾਈਨਰ ਹੈ, ਉਹ ਇੱਕ ਪੂਰੀ ਦੁਨੀਆ ਬਣਾਉਂਦਾ ਹੈ।
ਠੀਕ ਹੈ।
ਉਸ ਗੇਮ ਦੇ ਅੰਦਰ ਪਾਤਰਾਂ ਲਈ ਸਮਾਂ ਚੱਲ ਰਿਹਾ ਹੈ, ਦਿਨ ਰਾਤ ਹੋ ਰਹੇ ਨੇ, ਕਹਾਣੀ ਅੱਗੇ ਵਧ ਰਹੀ ਹੈ।
ਹਾਂ, ਉਹਨਾਂ ਲਈ ਤਾਂ ਉਹੀ ਅਸਲੀਅਤ ਹੈ।
ਪਰ ਗੇਮ ਦਾ ਡਿਜ਼ਾਈਨਰ, ਜੋ ਉਸ ਦੁਨੀਆ ਦਾ ਸਿਰਜਣਹਾਰ ਹੈ, ਉਹ ਉਸ ਗੇਮ ਦੇ ਸਮੇਂ ਦੇ ਅਧੀਨ ਨਹੀਂ ਹੈ।
ਨਹੀਂ, ਉਹ ਤਾਂ ਬਾਹਰ ਹੈ।
ਉਹ ਸਮੇਂ ਤੋਂ ਬਾਹਰ ਹੈ, ਉਸ ਨੂੰ ਦੇਖ ਰਿਹਾ, ਉਸ ਨੂੰ ਚਲਾ ਰਿਹਾ ਹੈ। ਅਕਾਲ ਮੂਰਤ ਦਾ ਸੰਕਲਪ ਕੁਝ ਇਸੇ ਤਰ੍ਹਾਂ ਦਾ ਹੈ। ਪਰਮਾਤਮਾ ਉਹ ਹੋਂਦ ਹੈ ਜਿਸ ਨੇ ਸਮੇਂ ਨੂੰ ਬਣਾਇਆ ਹੈ, ਇਸ ਲਈ ਉਹ ਖੁਦ ਸਮੇਂ ਦੇ ਨਿਯਮਾਂ ਵਿੱਚ ਕਿਵੇਂ ਬੱਝਿਆ ਹੋ ਸਕਦਾ ਹੈ?
ਹਾਂ, ਇਹ ਗੱਲ ਤਾਂ ਸਹੀ ਹੈ।
ਉਸ ਦੀ ਮੂਰਤ ਜਾਂ ਹੋਂਦ ਉਸ ਗੇਮ ਦੇ ਅੰਦਰ ਦਾ ਕੋਈ ਪਾਤਰ ਨਹੀਂ, ਸਗੋਂ ਉਸ ਗੇਮ ਦਾ ਸੋਮਾ ਹੈ, ਉਸ ਦਾ ਸਰੋਤ ਹੈ।
ਇਹ ਬਹੁਤ ਵਧੀਆ ਉਦਾਹਰਣ ਹੈ। ਇਸ ਨਾਲ ਗੱਲ ਕਾਫੀ ਸਾਫ਼ ਹੁੰਦੀ ਹੈ। ਤਾਂ ਇਸ ਦਾ ਮਤਲਬ ਹੈ ਕਿ ਜੋ ਕੁਝ ਵੀ ਅਸੀਂ ਆਪਣੇ ਆਲੇ-ਦੁਆਲੇ ਦੇਖਦੇ ਹਾਂ, ਜਿਸ ਨੂੰ ਅਸੀਂ ਹਕੀਕਤ ਮੰਨਦੇ ਹਾਂ, ਗ੍ਰਹਿ, ਤਾਰੇ, ਇਨਸਾਨ, ਇਹ ਸਭ ਉਸ ਗੇਮ ਦੇ ਪਾਤਰਾਂ ਵਾਂਗ ਹਨ ਜੋ ਕਾਲ ਦੇ ਅਧੀਨ ਹਨ।
ਹੂੰ ਹਾਂ, ਸਭ ਸਮੇਂ ਦੇ ਦਾਇਰੇ ਵਿੱਚ।
ਪਰ ਇੱਕ ਹਕੀਕਤ ਇਸ ਤੋਂ ਵੀ ਪਰੇ ਹੈ, ਜੋ ਸਥਾਈ ਹੈ, ਜੋ ਇਸ ਸਭ ਦਾ ਆਧਾਰ ਹੈ। ਤਾਂ ਫਿਰ ਇਸ ਸਭ ਦਾ ਕੀ ਮਤਲਬ ਹੈ?
ਹਾਂ।
ਇੱਕ ਆਮ ਇਨਸਾਨ ਲਈ ਜੋ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਉਲਝਿਆ ਹੋਇਆ ਹੈ, ਇਸ ਗਿਆਨ ਦੀ ਕੀ ਮਹੱਤਤਾ ਹੈ?
ਦੇਖੋ, ਇੱਥੇ ਗੱਲ ਸਿਰਫ ਬੌਧਿਕ ਕਸਰਤ ਤੋਂ ਅੱਗੇ ਵੱਧ ਕੇ ਸਾਡੇ ਜੀਵਨ ਦੇ ਅਨੁਭਵ ਨਾਲ ਜੁੜ ਜਾਂਦੀ ਹੈ।
ਅੱਛਾ।
ਇਹ ਲਿਖਤ ਇੱਕ ਬਹੁਤ ਸੋਹਣੀ ਤਸਵੀਰ ਪੇਸ਼ ਕਰਦੀ ਹੈ। ਕਲਪਨਾ ਕਰੋ ਕਿ ਤੁਸੀਂ ਇੱਕ ਤੇਜ਼ ਵਗਦੀ ਨਦੀ ਦੇ ਕਿਨਾਰੇ ਬੈਠੇ ਹੋ।
ਠੀਕ।
ਉਹ ਨਦੀ ਤੁਹਾਡੀ ਜ਼ਿੰਦਗੀ ਹੈ। ਉਸ ਵਿੱਚ ਖੁਸ਼ੀਆਂ, ਗਮ, ਸਫਲਤਾਵਾਂ, ਚਿੰਤਾਵਾਂ ਸਭ ਕੁਝ ਪਾਣੀ ਵਾਂਗ ਵਹਿ ਰਿਹਾ ਹੈ, ਲਗਾਤਾਰ ਬਦਲ ਰਿਹਾ ਹੈ।
ਹਾਂ, ਇਹ ਤਾਂ ਹੁੰਦਾ ਹੀ ਹੈ।
ਅਸੀਂ ਅਕਸਰ ਆਪਣੇ ਆਪ ਨੂੰ ਉਸ ਵਹਿੰਦੇ ਪਾਣੀ ਦਾ ਹਿੱਸਾ ਸਮਝ ਲੈਂਦੇ ਹਾਂ ਅਤੇ ਉਸ ਦੇ ਵਹਾਅ ਨਾਲ ਰੋੜ੍ਹਦੇ ਰਹਿੰਦੇ ਹਾਂ।
ਅਤੇ ਕਈ ਵਾਰ ਉਸ ਵਹਾਅ ਵਿੱਚ ਡੁੱਬਣ ਵੀ ਲੱਗਦੇ ਹਾਂ।
ਹਾਂ, ਬਿਲਕੁਲ। ਅਕਾਲ ਮੂਰਤ ਦਾ ਸੰਕਲਪ ਸਾਨੂੰ ਯਾਦ ਦਿਲਾਉਂਦਾ ਹੈ ਕਿ ਸਾਡੇ ਅੰਦਰ ਇੱਕ ਅਜਿਹਾ ਹਿੱਸਾ ਵੀ ਹੈ ਜੋ ਸਿਰਫ ਪਾਣੀ ਨਹੀਂ, ਬਲਕਿ ਉਹ ਕਿਨਾਰਾ ਹੈ ਜਿਸ ਤੇ ਬੈਠ ਕੇ ਇਸ ਸਾਰੇ ਵਹਾਅ ਨੂੰ ਦੇਖਿਆ ਜਾ ਸਕਦਾ ਹੈ।
ਹੂੰ ਵਾਹ!
ਉਹ ਕਿਨਾਰਾ ਹਮੇਸ਼ਾ ਉੱਥੇ ਹੀ ਰਹਿੰਦਾ ਹੈ, ਸਥਿਰ, ਸ਼ਾਂਤ ਅਤੇ ਅਬਦਲ। ਇਹ ਸਮਝ ਸਾਡੇ ਦੁੱਖਾਂ ਨੂੰ ਖਤਮ ਨਹੀਂ ਕਰਦੀ, ਪਰ ਉਹਨਾਂ ਨੂੰ ਦੇਖਣ ਦਾ ਨਜ਼ਰੀਆ ਬਦਲ ਦਿੰਦੀ ਹੈ।
ਨਜ਼ਰੀਆ ਬਦਲ ਦਿੰਦੀ ਹੈ।
ਹਾਂ, ਅਸੀਂ ਸਮਝ ਜਾਂਦੇ ਹਾਂ ਕਿ ਇਹ ਦੁੱਖ, ਇਹ ਖੁਸ਼ੀ, ਇਹ ਸਭ ਵਹਿਣ ਵਾਲੇ ਪਾਣੀ ਦਾ ਹਿੱਸਾ ਹਨ। ਇਹ ਆਉਣਗੇ ਤੇ ਚਲੇ ਜਾਣਗੇ, ਪਰ ਸਾਡੀ ਅਸਲ ਹੋਂਦ, ਸਾਡਾ ਅਸਲ ਵਜੂਦ ਉਸ ਕਿਨਾਰੇ ਵਾਂਗ ਸਥਿਰ ਹੈ।
ਇਹ ਤਾਂ ਬਹੁਤ ਡੂੰਘੀ ਗੱਲ ਹੈ। ਤਾਂ ਇਹ ਸਾਡੀਆਂ ਰੋਜ਼ਾਨਾ ਦੀਆਂ ਚਿੰਤਾਵਾਂ ਨੂੰ ਛੋਟਾ ਜਾਂ ਬੇਮਾਇਨਾ ਬਣਾਉਣ ਦੀ ਗੱਲ ਨਹੀਂ, ਸਗੋਂ ਉਹਨਾਂ ਨਾਲ ਆਪਣਾ ਰਿਸ਼ਤਾ ਬਦਲਣ ਦੀ ਗੱਲ ਹੈ।
ਨਹੀਂ, ਬਿਲਕੁਲ ਨਹੀਂ।
ਇਹ ਸਮਝਣ ਦੀ ਗੱਲ ਹੈ ਕਿ ਮੈਂ ਸਿਰਫ ਉਹ ਨਹੀਂ ਹਾਂ ਜੋ ਮੇਰੇ ਨਾਲ ਵਾਪਰ ਰਿਹਾ ਹੈ।
ਬਿਲਕੁਲ।
ਮੇਰੇ ਅੰਦਰ ਇੱਕ ਸਥਿਰ ਕੇਂਦਰ ਹੈ ਜੋ ਹਰ ਤੂਫਾਨ ਵਿੱਚ ਅਡੋਲ ਰਹਿੰਦਾ ਹੈ।
ਇਹ ਸਾਨੂੰ ਇੱਕ ਬਹੁਤ ਵੱਡੀ ਮਾਨਸਿਕ ਸ਼ਕਤੀ ਦੇ ਸਕਦਾ ਹੈ।
ਬਿਲਕੁਲ। ਅਤੇ ਇਹ ਸਾਨੂੰ ਅਸਥਾਈ ਚੀਜ਼ਾਂ ਵਿੱਚ ਸਦੀਵੀ ਖੁਸ਼ੀ ਲੱਭਣ ਦੀ ਜਿਹੜੀ ਬੇਕਾਰ ਕੋਸ਼ਿਸ਼ ਹੈ, ਉਸ ਤੋਂ ਬਚਾਉਂਦਾ ਹੈ।
ਕਿਵੇਂ?
ਦੇਖੋ, ਜਦੋਂ ਸਾਨੂੰ ਪਤਾ ਹੁੰਦਾ ਹੈ ਕਿ ਹਰ ਭੌਤਿਕ ਮੂਰਤ ਸਮੇਂ ਦੇ ਅਧੀਨ ਹੈ, ਤਾਂ ਅਸੀਂ ਉਹਨਾਂ ਨਾਲ ਇੱਕ ਅਮ, ਸਿਹਤਮੰਦ ਦੂਰੀ ਬਣਾ ਲੈਂਦੇ ਹਾਂ।
ਅੱਛਾ।
ਅਸੀਂ ਉਹਨਾਂ ਦਾ ਆਨੰਦ ਮਾਣਦੇ ਹਾਂ, ਪਰ ਉਹਨਾਂ ਦੇ ਬਦਲਣ ਜਾਂ ਖਤਮ ਹੋਣ ਤੇ ਟੁੱਟਦੇ ਨਹੀਂ ਹਾਂ, ਕਿਉਂਕਿ ਸਾਡਾ ਅਸਲ ਸਹਾਰਾ ਉਹ ਅਕਾਲ ਹੋਂਦ ਬਣ ਜਾਂਦੀ ਹੈ।
ਇਸ ਲਿਖਤ ਵਿੱਚ ਇੱਕ ਹੋਰ ਨੁਕਤਾ ਹੈ ਜਿਸ ਨੇ ਮੈਨੂੰ ਬਹੁਤ ਸੋਚਣ ਲਈ ਮਜਬੂਰ ਕੀਤਾ।
ਹਾਂਜੀ, ਦੱਸੋ।
ਇਹ ਕਿ ਉਹ ਸਮੇਂ ਦਾ ਸਿਰਜਣਹਾਰ ਹੈ, ਪਰ ਸਮੇਂ ਦੇ ਅਧੀਨ ਨਹੀਂ ਹੈ। ਜੇ ਪਰਮਾਤਮਾ ਨੇ ਸਮੇਂ ਨੂੰ ਬਣਾਇਆ ਹੈ, ਤਾਂ ਸਮੇਂ ਦੀ ਸ਼ੁਰੂਆਤ ਤੋਂ ਪਹਿਲਾਂ ਕੀ ਸੀ?
ਹੂੰ
ਇਹ ਸਵਾਲ ਹੀ ਆਪਣੇ ਆਪ 'ਚ ਇੱਕ ਉਲਝਣ ਹੈ, ਕਿਉਂਕਿ ਪਹਿਲਾ ਸ਼ਬਦ ਵੀ ਤਾਂ ਸਮੇਂ ਨਾਲ ਹੀ ਜੁੜਿਆ ਹੈ।
ਇਹ ਮਨੁੱਖੀ ਭਾਸ਼ਾ ਅਤੇ ਸਾਡੀ ਸੋਚ ਦੀ ਸੀਮਾ ਹੈ। ਸਾਡਾ ਦਿਮਾਗ ਕਾਰਨ ਅਤੇ ਪ੍ਰਭਾਵ, ਯਾਨੀ ਕਾਜ਼ ਐਂਡ ਇਫੈਕਟ ਦੇ ਸਿਧਾਂਤ ਤੇ ਕੰਮ ਕਰਦਾ ਹੈ।
ਹਾਂ, ਹਰ ਚੀਜ਼ ਦਾ ਕੋਈ ਕਾਰਨ ਹੁੰਦਾ ਹੈ।
ਹਾਂ, ਹਰ ਚੀਜ਼ ਕਿਸੇ ਪਿਛਲੀ ਚੀਜ਼ ਦਾ ਨਤੀਜਾ ਹੁੰਦੀ ਹੈ। ਇਸ ਲਈ ਅਸੀਂ ਕੁਦਰਤੀ ਤੌਰ ਤੇ ਪੁੱਛਦੇ ਹਾਂ ਕਿ ਬ੍ਰਹਿਮੰਡ ਤੋਂ ਪਹਿਲਾਂ ਕੀ ਸੀ, ਸਮੇਂ ਤੋਂ ਪਹਿਲਾਂ ਕੀ ਸੀ?
ਸਹੀ ਗੱਲ ਹੈ।
ਪਰ ਸਰੋਤ ਦੇ ਅਨੁਸਾਰ ਅਕਾਲ ਹੋਂਦ ਲਈ ਪਹਿਲਾਂ ਜਾਂ ਬਾਅਦ ਵਰਗੇ ਸ਼ਬਦਾਂ ਦਾ ਕੋਈ ਅਰਥ ਹੀ ਨਹੀਂ ਹੈ। ਉਹ ਸਮੇਂ ਦੇ ਦਾਇਰੇ ਤੋਂ ਬਾਹਰ ਇੱਕ ਸਦੀਵੀ ਹੁਣ, ਇੱਕ ਇਟਰਨਲ ਨਾਉ ਵਿੱਚ ਮੌਜੂਦ ਹੈ।
ਇੱਕ ਸਦੀਵੀ ਹੁਣ? ਇਸ ਦਾ ਮਤਲਬ ਹੈ ਕਿ ਉਸ ਹੋਂਦ ਲਈ ਅਤੀਤ, ਵਰਤਮਾਨ ਅਤੇ ਭਵਿੱਖ ਸਭ ਇੱਕੋ ਸਮੇਂ ਮੌਜੂਦ ਹਨ।
ਇੱਕ ਤਰ੍ਹਾਂ ਨਾਲ ਹਾਂ।
ਜਿਵੇਂ ਸਾਡੇ ਲਈ ਇੱਕ ਕਿਤਾਬ ਦਾ ਪਹਿਲਾ ਪੰਨਾ ਅਤੇ ਆਖਰੀ ਪੰਨਾ ਵੱਖਰੇ ਸਮੇਂ ਤੇ ਹੁੰਦੇ ਹਨ।
ਹੂੰ
ਪਰ ਕਿਤਾਬ ਲਈ ਤਾਂ ਸਾਰੇ ਪੰਨੇ ਇੱਕੋ ਵੇਲੇ ਮੌਜੂਦ ਹਨ।
ਇਹ ਬਹੁਤ ਬਹੁਤ ਵਧੀਆ ਤਰੀਕਾ ਹੈ ਇਸ ਨੂੰ ਸਮਝਣ ਦਾ। ਬਿਲਕੁਲ ਇਹੀ ਗੱਲ ਹੈ। ਸਾਡੇ ਲਈ ਜ਼ਿੰਦਗੀ ਇੱਕ ਇੱਕ ਕਰਕੇ ਪੰਨਾ ਪਲਟਣ ਵਾਂਗ ਹੈ।
ਹਾਂ।
ਪਰ ਉਸ ਅਕਾਲ ਦ੍ਰਿਸ਼ਟੀਕੋਣ ਤੋਂ ਪੂਰੀ ਕਿਤਾਬ ਖੁੱਲ੍ਹੀ ਪਈ ਹੈ। ਹੁਣ ਇਹ ਵਿਚਾਰ ਬਹੁਤ ਸਾਰੇ ਦਾਰਸ਼ਨਿਕ ਸਵਾਲ ਖੜ੍ਹੇ ਕਰਦਾ ਹੈ, ਜਿਵੇਂ ਕਿਸਮਤ ਬਾਰੇ, ਸੁਤੰਤਰ ਇੱਛਾ ਬਾਰੇ।
ਹਾਂ, ਉਹ ਇੱਕ ਵੱਖਰੀ ਬਹਿਸ ਹੈ।
ਪਰ ਇਸ ਸੰਕਲਪ ਦਾ ਮੁੱਖ ਉਦੇਸ਼ ਸਾਨੂੰ ਇਹ ਅਹਿਸਾਸ ਕਰਵਾਉਣਾ ਹੈ ਕਿ ਸਾਡੀ ਇਹ ਰੇਖਿਕ ਯਾਨੀ ਲੀਨੀਅਰ ਸਮੇਂ ਦੀ ਧਾਰਨਾ ਹੀ ਹਕੀਕਤ ਦਾ ਇੱਕੋ ਇੱਕ ਪਹਿਲੂ ਨਹੀਂ ਹੈ। ਇੱਕ ਹੋਰ ਵਧੇਰੇ ਵਿਸ਼ਾਲ ਹਕੀਕਤ ਮੌਜੂਦ ਹੈ।
ਇਹ ਸੋਚਣਾ ਵੀ ਹੈਰਾਨੀਜਨਕ ਹੈ, ਇਹ ਤਾਂ ਸਾਡੀ ਪੂਰੀ ਹਕੀਕਤ ਦੀ ਨੀਂਹ ਹਿਲਾ ਦਿੰਦਾ ਹੈ।
ਬਿਲਕੁਲ।
ਇਹ ਸਾਨੂੰ ਯਾਦ ਦਿਲਾਉਂਦਾ ਹੈ ਕਿ ਬ੍ਰਹਿਮੰਡ ਵਿੱਚ ਇੱਕ ਸਥਿਰਤਾ ਹੈ, ਇੱਕ ਅਜਿਹੀ ਹੋਂਦ ਜੋ ਹਰ ਬਦਲਾਵ ਦੇ ਬਾਵਜੂਦ ਕਾਇਮ ਰਹਿੰਦੀ ਹੈ। ਚਲੋ, ਅੱਜ ਦੀ ਇਸ ਗੱਲਬਾਤ ਨੂੰ ਸਮੇਟਣ ਦੀ ਕੋਸ਼ਿਸ਼ ਕਰਦੇ ਹਾਂ।
ਜ਼ਰੂਰ।
ਜੋ ਮੁੱਖ ਨੁਕਤੇ ਮੇਰੀ ਸਮਝ ਵਿੱਚ ਆਏ ਹਨ, ਉਹ ਇਹ ਹਨ ਕਿ ਪਹਿਲਾ, Akal Moorat ਦਾ ਅਰਥ ਸਿਰਫ ਹਮੇਸ਼ਾ ਰਹਿਣਾ ਨਹੀਂ, ਬਲਕਿ ਸਮੇਂ ਦੇ ਨਿਯਮਾਂ ਤੋਂ ਪੂਰੀ ਤਰ੍ਹਾਂ ਬਾਹਰ ਹੋਣਾ ਹੈ।
ਠੀਕ ਹੈ।
ਦੂਜਾ, ਇੱਥੇ ਮੂਰਤ ਦਾ ਅਰਥ ਕੋਈ ਭੌਤਿਕ ਆਕਾਰ ਨਹੀਂ, ਸਗੋਂ ਹੋਂਦ ਜਾਂ ਵਜੂਦ ਹੈ।
ਇੱਕ ਅਜਿਹੀ ਹੋਂਦ ਜੋ ਬਦਲਦੀ ਨਹੀਂ, ਸਿਰਫ ਹੈ।
ਹਾਂ, ਇਜ਼ਨੈਸ।
ਅਤੇ ਤੀਜਾ, ਇਹ ਸੰਕਲਪ ਸਾਨੂੰ ਸਾਡੀ ਆਪਣੀ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਨੂੰ ਇੱਕ ਸਥਿਰ ਅਤੇ ਸ਼ਾਂਤ ਦ੍ਰਿਸ਼ਟੀਕੋਣ ਤੋਂ ਦੇਖਣ ਦੀ ਪ੍ਰੇਰਣਾ ਦਿੰਦਾ ਹੈ।
ਹੂੰ
ਜਿਵੇਂ ਨਦੀ ਦੇ ਕਿਨਾਰੇ ਬੈਠ ਕੇ ਪਾਣੀ ਦੇ ਵਹਾਅ ਨੂੰ ਦੇਖਣਾ।
ਇਹ ਬਹੁਤ ਵਧੀਆ ਸਾਰ ਹੈ। ਇਸ ਵਿੱਚ ਇੱਕ ਗੱਲ ਹੋਰ ਜੋੜੀ ਜਾ ਸਕਦੀ ਹੈ ਕਿ ਇਹ ਸੰਕਲਪ ਇੱਕ ਅਜਿਹੀ ਬ੍ਰਹਮ ਹੋਂਦ ਵੱਲ ਇਸ਼ਾਰਾ ਕਰਦਾ ਹੈ ਜੋ ਬਣਨ, ਬਦਲਣ ਅਤੇ ਖਤਮ ਹੋਣ ਦੇ ਉਸ ਕੁਦਰਤੀ ਚੱਕਰ ਦੇ ਅਧੀਨ ਨਹੀਂ ਹੈ, ਜਿਸ ਦੇ ਅਧੀਨ ਬਾਕੀ ਸਾਰਾ ਬ੍ਰਹਮੰਡ ਹੈ।
ਹਾਂਜੀ। ਉਹ ਸਮੇਂ ਦਾ ਸਿਰਜਣਹਾਰ ਹੈ, ਸਮੇਂ ਦੀ ਕੈਦ ਵਿੱਚ ਨਹੀਂ।
ਬਿਲਕੁਲ।
ਇਸ ਗੱਲਬਾਤ ਤੋਂ ਬਾਅਦ ਇਹ ਸ਼ਬਦ ਸਿਰਫ ਇੱਕ ਪਰਿਭਾਸ਼ਾ ਨਹੀਂ, ਸਗੋਂ ਇੱਕ ਪੂਰਾ ਦਰਸ਼ਨ ਲੱਗ ਰਹੇ ਹਨ।
ਹਾਂਜੀ।
ਅਤੇ ਜੇਕਰ ਸਰੋਤੇ ਇਸ ਵਿਚਾਰ ਨੂੰ ਆਪਣੇ ਨਾਲ ਲੈ ਕੇ ਜਾਣਾ ਚਾਹਣ, ਤਾਂ ਉਹਨਾਂ ਲਈ ਸੋਚਣ ਵਾਸਤੇ ਇੱਕ ਸਵਾਲ ਹੈ।
ਜ਼ਰੂਰ।
ਸਾਡਾ ਸਰੋਤ ਸਾਨੂੰ ਦੱਸਦਾ ਹੈ ਕਿ ਪਰਮਾਤਮਾ ਦੀ ਹੋਂਦ ਅਕਾਲ ਹੈ, ਯਾਨੀ ਸਮੇਂ ਤੋਂ ਪਰੇ। ਜੇ ਅਸੀਂ ਇਸ ਨੂੰ ਸੱਚ ਮੰਨੀਏ, ਤਾਂ ਇਹ ਸਾਡੀ ਸ਼ੁਰੂਆਤ ਅਤੇ ਅੰਤ ਦੀ ਧਾਰਨਾ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ?
ਹੂੰ ਦਿਲਚਸਪ।
ਅਸੀਂ ਹਮੇਸ਼ਾ ਹਰ ਚੀਜ਼ ਦੀ ਸ਼ੁਰੂਆਤ ਅਤੇ ਅੰਤ ਲੱਭਦੇ ਹਾਂ, ਬ੍ਰਹਮੰਡ ਦੀ, ਜੀਵਨ ਦੀ, ਇੱਕ ਕਹਾਣੀ ਦੀ। ਪਰ ਜੇਕਰ ਅਸਲ ਹਕੀਕਤ, ਅੰਤਿਮ ਹਕੀਕਤ ਖੁਦ ਹੀ ਬਿਨਾਂ ਕਿਸੇ ਸ਼ੁਰੂਆਤ ਜਾਂ ਅੰਤ ਦੇ ਹੈ?
ਤਾਂ ਕੀ ਇਸ ਦਾ ਮਤਲਬ ਇਹ ਹੈ ਕਿ ਸਾਡੀ ਹਰ ਚੀਜ਼ ਨੂੰ ਇੱਕ ਸ਼ੁਰੂ ਅਤੇ ਅੰਤ ਦੇਣ ਦੀ ਕੋਸ਼ਿਸ਼ ਸਿਰਫ ਸਾਡੇ ਮਨ ਦੀ ਇੱਕ ਆਦਤ ਹੈ, ਨਾ ਕਿ ਹਕੀਕਤ ਦਾ ਅਸਲ ਸੁਭਾਅ?
ਵਾਹ, ਇਹ ਸੋਚਣ ਲਈ ਇੱਕ ਬਹੁਤ ਵੱਡਾ ਸਵਾਲ ਹੈ ਕਿ ਸਾਡੀ ਕਹਾਣੀ ਦਾ ਅਸਲ ਵਿੱਚ ਕੋਈ ਸ਼ੁਰੂ ਜਾਂ ਅੰਤ ਹੈ, ਜਾਂ ਅਸੀਂ ਸਿਰਫ ਇੱਕ ਸਦੀਵੀ ਹੋਂਦ ਦਾ ਹਿੱਸਾ ਹਾਂ। ਇਸੇ ਡੂੰਘੇ ਵਿਚਾਰ ਨਾਲ ਅਸੀਂ ਅੱਜ ਦੀ ਗੱਲਬਾਤ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ।
ਧੰਨਵਾਦ।
ਸੁਣਨ ਲਈ ਬਹੁਤ-ਬਹੁਤ ਧੰਨਵਾਦ।